ਇਸ ਤੋਂ ਜ਼ਿਆਦਾ ਵਧੀਆ ਤਰੀਕੇ ਨਾਲ ਮਹਾਮਾਈ ਦੁਨੀਆ ਦੇ ਵਿੱਚ ਹੋਰ ਕਿਸੇ ਤਰੀਕੇ ਨਾਲ ਖੁਸ਼ ਨਹੀਂ ਹੋ ਸਕਦੀ। ਮਹਾਮਾਈ ਦਾ ਜਾਗਰਣ ਕਰਾਇਆ ਜਾਂਦਾ ਕਿ ਮੈਂ ਖੁਸ਼ ਹਾਂ ਮਾਂ, ਜਿਹੜੀ ਸੇਵਾ ਚੜ੍ਹਦੀ ਜੋਤ ਨੂੰ ਸਾਰੀ ਦੀ ਸਾਰੀ ਇੱਥੇ ਲਿਆਏ। ਕਹਿੰਦੀ ਮੈਂ ਆਪਣੇ ਲਈ ਨਹੀਂ ਜੀਣਾ, ਮੈਂ ਇਹਨਾਂ ਬੱਚਿਆਂ ਲਈ ਜੀਣਾ, ਮੇਰੇ ਕੋਲ ਆਪਣੇ ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਬਾਈ ਜੀ, ਸਾਡੇ ਕੋਲ ਬਰਦਾਸ਼ਤ ਹੋਊਗਾ ਸਾਡੀ ਮਾਂ ਦੀ ਬਾਂਹ ਟੁੱਟੀ ਹੋਵੇ ਤੇ ਇਲਾਜ ਕਰਾਉਣ ਜੋਗੇ ਪੈਸੇ ਨਾ ਹੋਣ? ਕਿਸੇ ਨੇ ਦਸ ਰੁਪਏ ਦਾ, ਕਿਸੇ ਨੇ ਸੌ ਰੁਪਏ ਦਾ, ਕਿਸੇ ਨੇ ਪੰਜਾਹ ਰੁਪਏ ਦਾ, ਇਹ ਸਾਰੇ ਦੇ ਸਾਰੇ ਉਹਨਾਂ ਦੇ ਪੁੰਨ ਕਰਾਉਣ ਲਿਆਏ ਇੱਥੇ। ਕਹਿੰਦੇ ਕਿ ਬੰਦੇ ਨੂੰ ਦੇਖਣਾ ਹੋਵੇ ਨਾ, ਪਰਖਣਾ ਹੋਵੇ, ਉਹਦਾ ਧਰਮ ਨਾ ਦੇਖੋ, ਉਹਦਾ ਕਰਮ ਦੇਖੋ ਕਿ ਉਹ ਕੰਮ ਕੀ ਕਰਦਾ। ਜੈ ਮਾਤਾ ਦੀ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਲੱਗਦਾ ਕਿ ਇਸ ਤੋਂ ਜ਼ਿਆਦਾ ਵਧੀਆ ਤਰੀਕੇ ਨਾਲ ਮਹਾਮਾਈ ਦੁਨੀਆ ਦੇ ਵਿੱਚ ਹੋਰ ਕਿਸੇ ਤਰੀਕੇ ਨਾਲ ਖੁਸ਼ ਨਹੀਂ ਹੋ ਸਕਦੀ। ਇਹ ਅਸਲੀ ਐਗਜ਼ਾਮਪਲ ਹੈ ਇੱਕ ਮਹਾਮਾਈ ਦੇ ਅਸਲ ਸੱਚੇ ਭਗਤਾਂ ਦੀ। ਔਰ ਜਦੋਂ ਮੈਂ ਰੂਹ ਤੋਂ ਖੁਸ਼ ਹੁੰਨਾ ਨਾ, ਤਾਂ ਮੈਂ ਉਹ ਵੀ ਇਜ਼ਹਾਰ ਕਰਦਾ, ਔਰ ਜਦੋਂ ਮੈਂ ਰੂਹ ਤੋਂ ਪਰੇਸ਼ਾਨ ਹੁੰਨਾ, ਉਹ ਵੀ ਮੈਂ ਵੀਡੀਓ ਪਾਉਂਦਾ। ਹੁਣ ਜਿਹੜੀ ਐਗਜ਼ਾਮਪਲ ਸਾਡੇ ਮੂਹਰੇ ਆਈ ਹੈ, ਇਹ ਵੀਰ ਜਗਰਾਉਂ ਤੋਂ ਨੇ ਔਰ ਅੱਜ ਅਸ਼ਟਮੀ ਹੈ। ਬਹੁਤੀ ਦੁਨੀਆ ਨੇ ਅੱਜ ਘਰੇ ਆਪਣੇ ਅਸ਼ਟਮੀ ਮਨਾਈ, ਪੈਰੀ ਹੱਥ ਲਾਏ, ਪੈਰ ਧੋਤੇ ਕੰਜਕਾਂ ਦੇ, ਮਹਾਮਾਈ ਦੇ ਨਰਾਤੇ ਚੱਲੇ, ਅੱਜ ਅਸ਼ਟਮੀ ਮਨਾਈ। ਇੱਕ ਪਾਸੇ ਇਦਾਂ ਦੇ ਲੋਕ ਨੇ ਜਿਹੜੇ ਆਪਣੇ ਘਰੇ ਜਾਗਰਣ ਰੱਖਿਆ, ਜਿਹੜੀ ਦਸ ਦਸ ਰੁਪਏ ਸੇਵਾ ਸੰਗਤ ਦੇ ਕੇ ਗਈ, ਜੋਤ ਦੇ ਅਸੀਂ ਚੜਾਉਂਦੇ ਆ ਨਾ, ਚੜਾਵਾ ਚੜਾਉਂਦੇ ਆ, ਅਸਲ 'ਚ ਚੜਾਵਾ ਚੜਾਉਣ ਦੀ ਜੋ ਮੁਹਿੰਮ ਕਿਤੋਂ ਚੱਲੀ ਹੋਏਗੀ, ਅਸਲ ਪੂਰਾ ਇਹ ਪੂਰ ਰਹੇ ਨੇ ਕਿ ਜਿਹੜੀ ਉਹ ਮੁਹਿੰਮ ਦਾ ਇੱਕ ਇੱਕ ਰੁਪਈਆ ਦੇਖੋ ਕਿੰਨੀ ਵੱਡੀ ਸੇਵਾ ਹੈ। ਇੱਕ ਪਾਸੇ ਮਹਿਸੂਸ ਕਰਕੇ ਦੇਖੋ, ਮੇਰੇ ਕੋਲ ਇੱਕ ਨਾਨੀ ਬੈਠੀ ਹੈ, ਇਹ ਦੋਨੋਂ ਇਹਨਾਂ ਦੀ ਪੋਤੀਆਂ ਨੇ। ਇਹਦੇ ਮੰਮੀ ਡੈਡੀ ਦੀ ਡੈਥ ਹੋ ਗਈ, ਇਹਦੀ ਮੰਮੀ ਛੱਡ ਕੇ ਚਲੀ ਗਈ ਤੇ ਇਹਦੇ ਪਾਪਾ ਦੀ ਡੈਥ ਹੋ ਗਈ। ਇੱਕ ਨਾਨੀ ਸਾਂਭਦੀ ਸੀ ਇਹਨਾਂ ਨੂੰ। ਬਾਈ ਜੀ, ਬਾਂਹ ਟੁੱਟ ਗਈ ਪਿਛਲੇ ਇੱਕ ਹਫ਼ਤੇ ਤੋਂ, ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਮੈਨੂੰ ਦੱਸੋ, ਅੱਜ ਜੇ ਇਹ ਇਹਨਾਂ ਦੀ ਮਦਦ ਕਰਨ ਨਾ ਆਉਂਦੇ ਤਾਂ ਕਾਹਦੀ ਅਸ਼ਟਮੀ ਸੀ ਇਹਨਾਂ ਵਾਸਤੇ, ਕਾਹਦੀ ਮਹਾਮਾਈ ਇਹਨਾਂ ਵਾਸਤੇ ਖੁਸ਼ ਸੀ? ਮਹਾਮਾਈ ਕਦੋਂ ਖੁਸ਼ ਹੋਏਗੀ? ਇਹ ਵੀ ਮਹਾਮਾਈ ਦੇ ਬੱਚੇ, ਇਹ ਵੀ ਮਹਾਮਾਈ ਦੇ ਬੱਚੇ। ਔਰ ਇਸ ਤੋਂ ਵੱਡੀ ਐਗਜ਼ਾਮਪਲ ਦੁਨੀਆ ਦੇ ਵਿੱਚ ਕੋਈ ਹੋਰ ਨਹੀਂ ਹੋ ਸਕਦੀ ਕਿ ਇੱਕ ਬੰਦਾ ਅੱਜ ਮਹਾਮਾਈ ਤੋਂ ਖੁਸ਼ ਹੈ। ਜਾਗਰਣ ਕਦੋਂ ਕਰਾਇਆ ਜਾਂਦਾ? ਜਦੋਂ ਕੋਈ ਮੁਰਾਦ ਪੂਰੀ ਹੁੰਦੀ ਹੈ। ਮਹਾਮਾਈ ਦਾ ਜਾਗਰਣ ਕਰਾਇਆ ਜਾਂਦਾ ਕਿ ਮੈਂ ਖੁਸ਼ ਹਾਂ ਮਾਂ, ਮੈਂ ਤੇਰਾ ਭਗਤ ਹਾਂ, ਮੈਂ ਖੁਸ਼ ਹੋਇਆ। ਔਰ ਮਾਂ ਦੇ ਜਿਹੜੀ ਸੇਵਾ ਚੜ੍ਹਦੀ ਜੋਤ ਨੂੰ, ਹਨਾ, ਜੋਤੀ ਮਾਂ ਨੂੰ ਜਿਹੜੀ ਸੇਵਾ ਚੜ੍ਹਦੀ, ਉਹ ਸਾਰੀ ਦੀ ਸਾਰੀ ਇੱਥੇ ਲਿਆਏ। ਆ ਆਂਟੀ ਜੀ ਦਾ ਆਪਰੇਸ਼ਨ ਹੋਣਾ, ਡਾਕਟਰ ਨੇ ਪੈਂਤੀ ਹਜ਼ਾਰ ਰੁਪਏ ਖਰਚਾ ਮੰਗਿਆ। ਪਿਛਲੇ ਇੱਕ ਹਫ਼ਤੇ ਤੋਂ ਆ ਛੋਟੀ ਜਿਹੀ ਬੱਚੀ ਲੈ ਕੇ ਨਾਨੀ ਤੜਪ ਰਹੀ ਹੈ। ਕਹਿੰਦੀ ਮੈਂ ਆਪਣੇ ਲਈ ਨਹੀਂ ਜੀਣਾ, ਮੈਂ ਇਹਨਾਂ ਬੱਚਿਆਂ ਲਈ ਜੀਣਾ, ਮੇਰੇ ਕੋਲ ਆਪਣੇ ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਬੇਟਾ, ਕਿਉਂ ਨਹੀਂ ਕਰਾ ਰਹੇ ਤੁਸੀਂ ਇਲਾਜ ਆਪਣੀ ਨਾਨੀ ਦਾ?
ਵੀਰੇ, ਪੈਸੇ ਨਹੀਂ ਹੈ।
ਪੈਸੇ ਨਾ ਹੋਣ ਕਰਕੇ। ਡਾਕਟਰ ਕਿੰਨੇ ਪੈਸੇ ਮੰਗਦਾ?
ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਰੁਪਏ ਡਾਕਟਰ ਮੰਗਦਾ। ਅੱਗੇ ਆ ਜਾਓ, ਇਹ ਵੀ ਕੰਜਕ ਹੈ। ਹੁਣ ਮੇਰੀ ਗੱਲ ਸੁਣੋ, ਜਦੋਂ ਇਹ ਮਾਤਾ ਛੋਟੀ ਹੋਏਗੀ, ਇਹ ਵੀ ਕਿਸੇ ਦੇ ਘਰ ਕੰਜਕਾਂ ਬੈਠੀ ਹੋਏਗੀ, ਇਹਨੇ ਵੀ ਕੰਜਕਾਂ ਬਿਠਾਈਆਂ ਹੋਣਗੀਆਂ, ਅਸੀਂ ਵੀ ਕੰਜਕਾਂ ਬਿਠਾਉਂਦੇ ਹਾਂ, ਤੁਸੀਂ ਵੀ ਕੰਜਕਾਂ ਬਿਠਾਉਂਦੇ ਹੋ। ਚਲੋ ਉਹ ਗੱਲ ਅਲੱਗ ਹੈ, ਕੋਈ ਮਹਾਮਾਈ ਨੂੰ ਮੰਨਦਾ ਹੈ, ਕੋਈ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦਾ ਹੈ, ਸਾਰੇ ਇੱਕੋ ਹੀ, ਜਿਹੜਾ ਮਰਜ਼ੀ ਨਾਮ ਦੇ ਲਓ ਇਹਨੂੰ, ਦੁਨੀਆ ਬਣਾਉਣ ਵਾਲਾ ਇੱਕੋ ਹੀ ਹੈ। ਪਰ ਬਾਈ ਜੀ, ਇਹਨਾਂ ਤੇ ਕੀ ਬੀਤ ਰਹੀ ਹੋਏਗੀ? ਤੁਸੀਂ ਕਿਉਂ ਆਏ ਹੋ ਜੀ ਇੱਥੇ?
ਬੇਟਾ ਹੈ ਨਹੀਂ ਗਾ ਮੇਰਾ, ਇਲਾਜ ਕਰਾਉਣ ਲਈ ਪੈਸੇ ਨਹੀਂ, ਰੈਂਟ 'ਤੇ ਰਹਿੰਦੇ ਹਾਂ ਅਸੀਂ।
ਬੇਟੇ ਨੂੰ ਕੀ ਹੋਇਆ ਸੀ?
ਬੇਟੇ ਐਕਸੀਡੈਂਟ ਹੋ ਗਿਆ ਸੀਗਾ।
ਦੇਖੋ, ਬੇਟੇ ਨੂੰ ਐਕਸੀਡੈਂਟ ਹੋ ਗਿਆ, ਜਵਾਨ ਮੁੰਡਾ ਚਲਾ ਗਿਆ, ਹਸਬੈਂਡ ਦੀ ਬਾਂਹ ਟੁੱਟੀ ਪਈ ਹੈ, ਰੇੜਾ ਚਲਾ ਕੇ ਆਏ ਨੇ ਇਹ ਦੋਨੋਂ ਹਸਬੈਂਡ ਵਾਈਫ, ਰੇੜਾ ਚਲਾ ਕੇ ਆਏ ਨੇ ਬਾਈ ਜੀ, ਹਜੇ ਤੱਕ ਐਕਸਰੇ ਨਹੀਂ ਕਰਾਇਆ, ਇਲਾਜ ਕਿੱਥੋਂ ਹੋਏਗਾ?
ਸਕਦੇ ਜੀ, ਬਹੁਤ ਔਖੇ ਆ।
ਅਸੀਂ ਕਿ ਐਕਸਰੇ ਕਰੋ ਨਹੀਂ ਕਰਾਇਆ, ਦੋ ਤਿੰਨ ਸੌ ਦਾ ਐਕਸਰੇ, ਕਹਿੰਦੇ ਇਲਾਜ ਜੋਗੇ, ਐਕਸਰੇ ਕਰਾਉਣ ਜੋਗੇ ਵੀ ਪੈਸੇ ਨਹੀਂ। ਅਸੀਂ ਘਰ ਬੈਠੇ ਐਵੇਂ ਖੁਸ਼ੀਆਂ ਜਿੰਨੀਆਂ ਮਰਜ਼ੀ ਮਨਾਈ ਜਾਈਏ,
ਘਰੇ ਰਾਸ਼ਨ ਨਹੀਂ ਹੈਗਾ ਜੀ ਅਤੇ ਐਕਸਰੇ ਕਿੱਥੋਂ ਕਰਾਉਣੇ ਆ।
ਕੋਈ ਨਹੀਂ ਕਰਾ ਦੇਣੇ। ਤੁਸੀਂ ਭੈਣ ਜੀ ਕਿਉਂ ਆਏ ਹੋਏ ਹੋ?
ਮੈਂ ਮਿਰਗੀ ਦੇ ਦੌਰੇ ਪੈਂਦੇ ਆ, ਥਾਈ ਬਵਾਸੀਰ, ਥਾਇਰਾਇਡ ਵਗੈਰਾ।
ਮਲਟੀਪਲ ਪ੍ਰੋਬਲਮ ਹੈ ਇਸ ਭੈਣ ਨੂੰ, ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਬੱਚਾ ਵਿਚਾਰਾ ਦੇਖੋ ਕਿੰਨਾ ਲਾਇਕ ਪੁੱਤਰ ਹੈ, ਆਪਣੀ ਮਾਂ ਦੀ ਸੇਵਾ ਕਰਨ ਦੇ ਪਿੱਛੇ ਪੜ੍ਹਾਈ ਉਹ ਛੱਡਤੀ ਸਕੂਲ ਦੀ। ਅਸੀਂ ਵੀ ਮਜਬੂਰ ਹੋ ਗਏ ਜਦੋਂ ਮਾਂ ਨੇ ਦੱਸਿਆ ਕਿ ਬੱਚਾ ਸਕੂਲ ਤਾਂ ਨਹੀਂ ਜਾਂਦਾ ਕਿਉਂਕਿ ਮੈਨੂੰ ਦੌਰਾ ਪੈ ਜਾਂਦਾ ਤੇ ਮੈਨੂੰ ਸਾਂਭੂਗਾ ਕੌਣ। ਅੱਗੇ ਆ ਜਾਓ। ਇਹ ਭੈਣ ਜੀ, ਤੁਹਾਨੂੰ ਕੀ ਹੋਇਆ ਭੈਣ ਜੀ, ਤੁਸੀਂ ਕਿਉਂ ਆਏ ਹੋ?
ਮੇਰੇ ਪਿੱਤੇ ਦੇ ਵਿੱਚ ਪੱਥਰੀ ਹੈਗੀ ਆ।
ਕਦੋਂ ਤੋਂ ਤੜਪ ਰਹੇ ਹੋ ਤੁਸੀਂ ਦਰਦ ਨਾਲ?
ਮੈਨੂੰ ਵੀਹ ਪੱਚੀ ਦਿਨ ਹੋ ਗਏ ਆ ਤੇ।
ਵੀਹ ਪੱਚੀ ਦਿਨ ਤੋਂ। ਘਰ ਦੇ ਹਾਲਾਤ ਤੁਸੀਂ ਵੀਡੀਓ 'ਚ ਦੇਖ ਲਓ ਕੀ ਨੇ। ਹੁਣ ਮੈਨੂੰ ਦੱਸੋ, ਆ ਪਿੱਛੇ ਇੰਨਾ ਮਰੀਜ਼ ਬੈਠਾ ਆ, ਸਾਰੀ ਵੀਡੀਓ ਦਿਖਾ ਦਿਓ। ਆ ਸਾਰੇ ਮਰੀਜ਼ ਨੇ ਜਿਹੜੇ ਅਲੱਗ-ਅਲੱਗ ਪ੍ਰੋਬਲਮਸ ਦੇ ਨਾਲ ਹੈਲਪ ਲੈਣ ਆਏ ਹੋਏ ਨੇ, ਕਿਸੇ ਦੀ ਕੋਈ ਦਿੱਕਤ ਹੈ, ਕਿਸੇ ਦੀ ਕੋਈ ਦਿੱਕਤ ਹੈ। ਔਰ ਇਹ ਵੀਰ ਅੱਜ ਆਪਣੀ ਜਿਹੜੀ ਸੇਵਾ ਲੈ ਕੇ ਆਏ ਨੇ, ਮਤਲਬ ਚਲੋ ਇੱਥੇ ਬਹੁਤ ਸੰਗਤ ਸੇਵਾ ਕਰਾਂ ਦੀ, ਪਰ ਜਿਹੜੀ ਬਰਕਤ ਆ ਨੋਟਾਂ 'ਚ ਹੈ ਨਾ, ਇਹ ਬਰਕਤ ਜਿਹੜੀ ਇਹ ਨੋਟਾਂ 'ਚ ਹੈ, ਇਹ ਦੁਨੀਆ 'ਚ ਕਿਤੇ ਨਹੀਂ ਹੋ ਸਕਦੀ। ਇਹ ਸਭ ਤੋਂ ਪਹਿਲਾਂ ਕਿਹਦਾ ਮਨ ਬਣਿਆ ਬਾਈ ਕਿ ਤੁਸੀਂ, ਤੁਹਾਡਾ ਕਿੱਦਾਂ ਬਣਿਆ ਬਾਈ ਮਨ?
ਇਹ ਮੇਰੇ ਬ੍ਰਦਰ ਜੀ ਦਾ ਬਣਿਆ ਸੀਗਾ। ਮੈਂ ਜਦੋਂ ਜੋ ਮਤਲਬ ਮੈਂ ਸੁੱਖਿਆ ਸੀ ਨਾ ਵੀ ਮਤਲਬ ਵੀ ਮੈਂ ਜਗਰਾ ਜਾਗਰਨ ਘਰੇ ਜਗਰਾਤਾ ਰੱਖਾਂ, ਤੇ ਇਹ ਮਨ 'ਚ ਖਿਆਲ ਆਇਆ ਜਿਹੜੇ ਇਹ ਪੈਸੇ ਆ ਨਾ, ਇਹ ਗਰੀਬਾਂ ਵਿੱਚ ਦਿੱਤੇ ਜਾਣ ਜਿਨ੍ਹਾਂ ਦਾ ਇਲਾਜ ਨਹੀਂ ਹੋ ਸਕਦਾ, ਮੈਨੂੰ ਬਹੁਤ ਸ਼ਾਂਤੀ ਮਿਲੂਗੀ ਇਹ ਦੇ ਕੇ।
ਇਹ ਸੁਣ ਰਹੇ ਹੋ ਤੁਸੀਂ ਕਹਾਣੀਆਂ ਭਾਜੀ?
ਹਾਂ, ਮੈਂ ਦੇਖ ਕੇ ਭਾਈ ਰੋਂਗਟੇ ਖੜੇ ਹੁੰਦੇ ਆ, ਆਹ ਦੇਖੋ ਬਾਬਾ ਖੜਾ।
ਅਸੀਂ ਜਦੋਂ ਫਿਲਮ ਦੇਖਣ ਜਾਂਦੇ ਆ ਨਾ, ਹਜ਼ਾਰ ਰੁਪਇਆ ਪੱਲਿਓਂ ਫਿਲਮ ਦੀ ਟਿਕਟ ਤੇ ਵੀ ਲਾਉਂਦੇ ਆ ਤੇ ਫਿਲਮੀ ਸਟੋਰੀ ਦੇਖ ਕੇ ਇਮੋਸ਼ਨਲ ਹੋ ਜਾਂਦੇ ਆ ਕਿ ਯਾਰ ਹੀਰੋ ਵਿਚਾਰਾ ਐਕਟਿੰਗ ਕਰ ਰਿਹਾ।
ਹਾਂਜੀ, ਤਾਂ ਹੀ ਨਾ। ਹਾਂਜੀ,
ਇਹ ਤਾਂ ਅਸਲੀ ਕਹਾਣੀ ਹੈ ਬਾਈ ਜੀ।
ਅਸਲੀ ਕਹਾਣੀ ਜੀ, ਸਹੀ।
ਸਾਡੇ ਕੋਲ ਬਰਦਾਸ਼ਤ ਹੋਊਗਾ ਸਾਡੀ ਮਾਂ ਦੀ ਬਾਂਹ ਟੁੱਟੀ ਹੋਵੇ ਤੇ ਇਲਾਜ ਕਰਾਉਣ ਜੋਗੇ ਪੈਸੇ ਨਾ ਹੋਣ? ਸਾਡੇ ਕੋਲ ਬਰਦਾਸ਼ਤ ਹੋਊਗਾ ਸਾਡੀ ਭੈਣ ਦੇ ਘਰੇ ਰਾਸ਼ਨ ਨਾ ਹੋਵੇ? ਸਾਡੀ ਕੋਲ ਬਰਦਾਸ਼ਤ ਹੋਊਗਾ ਕਿ ਉਹ ਭੈਣ ਨੂੰ ਦੌਰੇ ਪੈਂਦੇ ਹੋਣ? ਰੂਹ ਕੰਬ ਜਾਂਦੀ ਹੈ ਇਦਾਂ ਦੇ ਕੇਸ ਦੇਖ ਕੇ। ਪਰ ਮੈਨੂੰ ਜਦੋਂ ਤੁਸੀਂ ਆ ਕੇ ਦੱਸਿਆ ਨਾ ਕਿ ਜਾਗਰਣ ਤੋਂ ਮਾਇਆ ਇਕੱਠੀ ਹੋਈ ਹੈ, ਵਾਹ ਯਾਰ, ਮਤਲਬ ਤੁਸੀਂ ਆਪ ਵੀ ਸੇਵਾ ਕਰਨ ਆਏ ਹੋ ਔਰ ਹਜ਼ਾਰਾਂ ਲੋਕਾਂ ਦੀ ਜਿਹੜੀ ਸੇਵਾ, ਇਹ ਦੇਖੋ ਆਪ ਸੇਵਾ ਸਾਰੀ ਦੁਨੀਆ ਕਰ ਲੈਂਦੀ ਹੈ, ਪਰ ਦੇਖੋ ਇਹਨਾਂ ਦੇ ਜਾਗਰਣ ਤੇ ਕਿੰਨੀ ਦੁਨੀਆ ਨੇ ਮੱਥਾ ਟੇਕਿਆ ਹੋਣਾ।
ਸ਼ਨੀਵਾਰ ਕੀਤਾ ਸੀ, ਲੋਕਾਂ ਦੀ ਲੈ ਕੇ ਆਇਆ ਜੀ, ਉਹਨਾਂ ਦੇ ਵੀ ਲੱਗੇ ਨਾਲ ਨਾਲ, ਉਹਨਾਂ ਦਾ ਵੀ ਲੱਗੇ ਜੀ। ਮੈਂ ਉਹਨਾਂ ਦੇ ਵੀ ਪੈਸੇ ਲੱਗੇ।
ਕਿਸੇ ਨੇ ਦਸ ਰੁਪਏ ਦਾ, ਕਿਸੇ ਨੇ ਸੌ ਰੁਪਏ ਦਾ, ਕਿਸੇ ਨੇ ਪੰਜਾਹ ਰੁਪਏ ਦਾ, ਇਹ ਸਾਰੇ ਦੇ ਸਾਰੇ ਉਹਨਾਂ ਦੇ ਪੁੰਨ ਕਰਾਉਣ ਲਿਆ ਇੱਥੇ। ਕਿੰਨੀਆਂ ਦੁਆਵਾਂ ਦੇਗੀ ਇਹ ਬੀਬੀ ਜਦੋਂ ਇਹਦੀ ਬਾਂਹ ਠੀਕ ਹੋ ਜਾਏਗੀ, ਕਿੰਨੀਆਂ ਦੁਆਵਾਂ ਦੇਣਗੇ ਪਰਿਵਾਰ ਜਿਨ੍ਹਾਂ ਦੇ ਜਵਾਕ ਠੀਕ ਹੋ ਜਾਣਗੇ। ਬੜੇ ਮਰੀਜ਼ ਨੇ ਬਾਪੂ ਜੀ, ਬੜੇ ਮਰੀਜ਼ ਨੇ ਜਿਨ੍ਹਾਂ ਦੇ ਘਰੇ ਬਾਈ ਜੀ ਛੱਤ ਹੈ ਨਹੀਂ।
ਨਹੀਂ ਦੇਖਿਆ ਜੀ, ਦੇਖ ਮੈਂ ਦੇਖ ਰਿਹਾ, ਅੱਧਾ ਘੰਟਾ ਦੇਖ ਰਿਹਾ ਤੁਹਾਨੂੰ ਵੀ ਹਰੇਕ ਦਾ ਦੁੱਖ ਬਹੁਤ ਡੂੰਘਾ ਦੁੱਖ ਆ ਜੀ।
ਇਹ ਮਰੀਜ਼ਾਂ ਦੀ ਕਹਾਣੀਆਂ ਦਾ, ਔਰ ਮੈਂ ਕਦੀ ਲੋਕਾਂ ਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਆਪਣਾ ਲਟਾ ਦਿਓ ਸਾਰਾ ਕੁਝ ਇੱਥੇ ਆ ਕੇ, ਕੁਛ ਹਿੱਸਾ ਦੇਖੋ।
ਨਹੀਂ ਨਹੀਂ ਨਹੀਂ, ਮੈਂ ਦੇਖ ਰਿਹਾ ਜੀ, ਮੈਂ ਨਹੀਂ ਮੈਂ ਦੇਖਿਆ ਜੀ।
ਇਹ ਦਸ ਦਸ ਰੁਪਏ ਵੀ ਇੱਥੇ ਪਹੁੰਚੇ ਨੇ ਨਾ, ਇਹ ਤੁਹਾਡੀ ਟੋਟਲ ਕਿੰਨੀ ਸੇਵਾ ਹੈ?
ਹਾਂਜੀ, ਸੋਲਾਂ ਸਤਾਰਾਂ ਹਜ਼ਾਰ ਬਾਕੀ
ਸੋਲਾਂ ਸਤਾਰਾਂ ਹਜ਼ਾਰ ਰੁਪਏ ਇਕੱਠਾ ਕਰਕੇ ਲੈ ਕੇ ਆਏ ਨੇ। ਹੁਣ ਦੇਖੋ ਸੋਲਾਂ ਸਤਾਰਾਂ ਹਜ਼ਾਰ ਰੁਪਏ ਨਾਲੇ ਮਾਤਾ ਦਾ ਅੱਧਾ ਆਪਰੇਸ਼ਨ ਹੋ ਜਾਏਗਾ, ਪਰ ਸੋਲਾਂ ਸਤਾਰਾਂ ਹਜ਼ਾਰ ਰੁਪਏ ਇੱਕ ਬੰਦੇ ਇਕੱਲੇ ਲਈ ਕੱਢਣਾ ਬੜਾ ਔਖਾ ਹੈ। ਦਸ ਦਸ ਰੁਪਏ ਕੱਢੇ ਸਾਰਿਆਂ ਨੇ, ਬਣ ਗਿਆ।
ਮਿਲਣਗੇ ਜੀ।
ਉਵੇਂ ਹੀ ਲੁਧਿਆਣੇ ਦੀ ਆਬਾਦੀ ਇੰਨੀ ਜ਼ਿਆਦਾ ਹੈ, ਪਰ ਮੈਂ ਹੈਰਾਨ ਆ ਕਿ ਸਾਡਾ ਮੈਡੀਕਲ ਸਿਸਟਮ, ਚਲੋ ਉਹਦੇ ਬਾਰੇ ਤਾਂ ਮੈਂ ਬਹੁਤ ਹੁਣ ਤਾਂ ਬੋਲ ਬੋਲ ਕੇ ਵੀ ਮੈਨੂੰ ਆਪ ਨੂੰ ਸ਼ਰਮ ਆਉਣ ਲੱਗ ਗਈ ਕਿ ਇਹਨਾਂ ਨੇ ਨਹੀਂ ਸੁਧਰਨਾ, ਪਰ ਚਲੋ ਮੈਂ ਜ਼ੋਰ ਤਾਂ ਲਾ ਰਿਹਾ ਨਾ। ਮੈਡੀਕਲ ਸਿਸਟਮ ਨਾਲ ਮੇਰੀ ਮੱਥੇ ਨਾਲ ਲੜਾਈ ਲੱਗੀ ਰਹਿੰਦੀ ਹੈ, ਹਨਾ। ਡਾਕਟਰਸ ਨੇ ਜਿਹੜੇ, ਕੁਝ ਡਾਕਟਰਸ ਚੰਗੇ ਵੀ ਨੇ, ਕੁਝ ਮਾੜੇ ਵੀ ਨੇ, ਉਹਨਾਂ ਨੇ ਵੀ ਲੜਾਈ ਲੱਗੀ ਰਹਿੰਦੀ ਹੈ। ਹਾਲਾਂਕਿ ਬੜੇ ਮਰੀਜ਼ ਐਸੇ ਬੈਠੇ ਨੇ ਹਫਤੇ ਹਫਤੇ ਦੇ ਵਿੱਚ ਪੰਜ ਪੰਜ ਲੱਖ ਰੁਪਏ ਦਾ ਬਿੱਲ ਬਣਾ ਦਿੰਦੇ ਨੇ ਡਾਕਟਰ।
ਇਹ ਕੰਮ ਕਿਹਦਾ ਇਹਨਾਂ ਤੇ ਨਕੇਲ ਕੱਸਣਾ? ਸਰਕਾਰ ਦਾ। ਹੁਣ ਮੈਂ ਪ੍ਰਾਈਵੇਟ ਬੰਦਾ ਕਿਸੇ ਡਾਕਟਰ ਨੂੰ ਕਿਵੇਂ ਕਹਿ ਦਾਂ ਯਾਰ ਕਿ ਤੂੰ ਇਹ ਰੇਟ ਘੱਟ ਕਰ?
ਲੋਕ ਦੇ ਤੁਹਾਡੀ ਟੀਮ ਵਰਕ ਕਰ ਰਹੀ ਹੈ, ਤੁਸੀਂ ਇੰਨੀ ਮਿਹਨਤ ਕਰ ਰਹੇ ਹੋ, ਸਾਡੇ ਤੋਂ ਨਹੀਂ ਹੋ ਸਕਦੀ ਭਾਜੀ, ਨਹੀਂ ਹੋ ਸਕਦੀ।
ਨਹੀਂ ਨਹੀਂ, ਅਰੇ ਨਹੀਂ ਨਹੀਂ, thank you. ਤੁਸੀਂ ਇਹ ਜਗਰਾਉਂ ਤੋਂ ਸਪੈਸ਼ਲ ਵੀਰ ਹੋਣੀ ਆਏ ਨੇ ਯਾਰ। ਜੇ ਦੁਨੀਆ ਦਾ ਹਰ ਜਾਗਰਣ, ਹਰ ਚੌਂਕੀ, ਹਰ ਪ੍ਰੋਗਰਾਮ ਰਿਲੀਜੀਅਸ, ਭਾਵੇਂ ਉਹ ਹਿੰਦੂ ਧਰਮ 'ਚ ਹੋਵੇ, ਮੁਸਲਿਮ ਧਰਮ 'ਚ ਹੋਵੇ, ਕ੍ਰਿਸਚਨ ਧਰਮ 'ਚ ਹੋਵੇ ਜਾਂ ਸਿੱਖ ਧਰਮ 'ਚ ਹੋਵੇ, ਅਗਰ ਉਹਨਾਂ ਦੀ ਮਾਇਆ ਐਂ ਲੱਗਣ ਲੱਗ ਜਾਵੇ ਨਾ, ਤਾਂ ਬਾਈ ਜੀ ਲੋਕ ਆਪੇ ਧਾਰਮਿਕ ਹੋਣਾ ਸ਼ੁਰੂ ਕਰ ਦੇਣਗੇ ਔਰ ਇਸ ਤੋਂ ਵੱਡੀ ਐਗਜ਼ਾਮਪਲ ਨਹੀਂ ਹੋ ਸਕਦੀ। ਹੁਣ ਇਹ ਸੇਵਾ ਜਿਹੜੀ ਵੰਡ ਕੇ ਅਸੀਂ ਇਹ ਸਾਰੇ ਪੇਸ਼ੈਂਟਾਂ ਨੂੰ ਥੋੜ੍ਹੀ ਥੋੜ੍ਹੀ ਦੇਵਾਂਗੇ। ਅੱਗੇ ਤੁਹਾਨੂੰ ਵੀਡੀਓ ਦੇਖਣ ਨਾਲੋਂ ਬੇਨਤੀ ਹੈ ਕਿ ਦੇਖੋ, ਡੋਨਰ ਲਿਮਟਿਡ ਨੇ, ਜਿੰਨੀ ਕੁ ਡੋਨੇਸ਼ਨ ਹੈ ਇਹ ਆਪਣੇ ਵੱਲੋਂ ਹੋਰ ਵਿਚਾਰੇ ਕਹਿ ਰਹੇ ਨੇ ਕਿ ਭਾਜੀ ਅਸੀਂ ਪੰਜ ਹਜ਼ਾਰ ਹੋਰ ਦੇ ਦਿੰਦੇ ਹਾਂ, ਪਰ ਇਹ ਇਕੱਲੀ ਮਾਤਾ ਨੂੰ ਪੈਂਤੀ ਹਜ਼ਾਰ ਚਾਹੀਦਾ। ਸੋਲਾਂ ਹਜ਼ਾਰ ਇਹ ਸੇਵਾ ਇਹਨਾਂ ਦੀ, ਪੰਜ ਹਜ਼ਾਰ ਮੈਂ ਇਹਨਾਂ ਕੋਲ ਹੋਰ ਪਵਾ ਲੈਣਾ, ਕਿੰਨਾ ਹੋ ਗਿਆ? ਇੱਕੀ ਹਜ਼ਾਰ। ਇੱਕੀ ਹਜ਼ਾਰ ਰੁਪਏ ਇਹਨਾਂ ਨੂੰ ਦੇਣ ਤੋਂ ਬਾਅਦ ਵੀ ਦਸ ਕੁ ਹਜ਼ਾਰ ਰੁਪਇਆ ਸੇਵਾ ਘਟਣੀ ਹੈ ਜਿਹੜੀ ਇਹਨਾਂ ਨੂੰ ਚਾਹੀਦੀ ਆਪਰੇਸ਼ਨ ਵਾਸਤੇ। ਉਸ ਤੋਂ ਬਾਅਦ ਇਹਨਾਂ ਨੂੰ ਇਲਾਜ ਵਾਸਤੇ ਪੈਸੇ ਚਾਹੀਦੇ, ਉਸ ਤੋਂ ਬਾਅਦ ਉਹ ਭੈਣ ਦੀ ਦਵਾਈ ਆਉਂਦੀ ਹੈ, ਉਸ ਤੋਂ ਬਾਅਦ ਸਤਾਰਾਂ ਕੁ ਹਜ਼ਾਰ ਰੁਪਏ ਦਾ ਆਪਰੇਸ਼ਨ ਉਹਨਾਂ ਦਾ। ਹੋਰ ਵੀ ਬੜੇ ਮਰੀਜ਼ ਨੇ ਜਿਹੜੀਆਂ ਉਮੀਦਾਂ ਲੈ ਕੇ ਸਾਡੇ ਕੋਲ ਆਏ ਹੋਏ ਨੇ, ਅਲੱਗ-ਅਲੱਗ ਮਰੀਜ਼ ਨੇ, ਅਲੱਗ-ਅਲੱਗ ਪ੍ਰੋਬਲਮਸ ਨੇ। ਮੈਂ ਬੇਨਤੀ ਕਰਨਾ ਚਾਹੁੰਦਾ, ਇੱਕ ਐਗਜ਼ਾਮਪਲ ਦੇ ਨਾਤੇ ਮੈਂ ਤੁਹਾਨੂੰ ਇਹ ਚੀਜ਼ ਦਿਖਾਈ ਹੈ ਔਰ ਸਲਾਮ ਕਰਦਾ ਇਹਨਾਂ ਦੀ ਸੋਚ ਨੂੰ। ਅਸਲ ਮਹਾਮਾਈ ਦੇ ਭਗਤ ਇਹ ਨੇ। ਜੇ ਮੈਂ ਕਹਾਂ ਕਿ ਅਸਲ ਮਹਾਮਾਈ ਦਾ ਭਗਤ ਕੋਈ ਹੈਗਾ, ਉਹ ਉਹਦੇ ਹਰਕਤਾਂ ਤੋਂ ਪਤਾ ਲੱਗਦਾ, ਉਹਦੇ ਕਰਮਾਂ ਤੋਂ। ਕਹਿੰਦੇ ਕਿ ਬੰਦੇ ਨੂੰ ਦੇਖਣਾ ਹੋਵੇ ਨਾ, ਪਰਖਣਾ ਹੋਵੇ, ਉਹਦਾ ਧਰਮ ਨਾ ਦੇਖੋ, ਉਹਦਾ ਕਰਮ ਦੇਖੋ ਕਿ ਉਹ ਕੰਮ ਕੀ ਕਰਦਾ। ਬੜੇ ਭਗਤ ਨੇ ਦੁਨੀਆ ਦੇ ਵਿੱਚ, ਪਰ ਅਸਲੀ ਭਗਤ ਉਹੀ ਹੈ ਜਿਹੜਾ ਆਪਣੇ ਦੂਜੇ ਭਗਤਾਂ ਨੂੰ ਦੇਖ ਕੇ ਜਿਹੜੇ ਵਿਚਾਰੇ ਹੋਰ ਦੁਖੀ ਨੇ ਉਹਨਾਂ ਦੀ ਹੈਲਪ ਕਰੇ ਯਾਰ, ਇਹੀ ਸਭ ਤੋਂ ਵੱਡੀ ਸੇਵਾ। ਤਾਂ ਤੁਹਾਨੂੰ ਸਾਰਿਆਂ ਨੂੰ ਅੱਜ ਅਸ਼ਟਮੀ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਇਦਾਂ ਦੇ ਬਣੋ ਯਾਰ। ਇਹ ਇਹ ਐਗਜ਼ਾਮਪਲ ਹੈ ਜੀ। ਇਹਨਾਂ ਨੇ ਮੈਨੂੰ ਵੀਡੀਓ ਬਣਾਉਣ ਵਾਸਤੇ ਨਹੀਂ ਕਿਹਾ, ਮੇਰੇ ਮਨ ਦੀ ਇੱਛਾ ਸੀਗੀ ਕਿ ਕਿੱਡੀ ਵੱਡੀ ਐਗਜ਼ਾਮਪਲ ਹੈ ਯਾਰ ਕਿ ਆਪਣੇ ਜਾਗਰਣ ਦੀ ਸਾਰੀ ਮਾਇਆ ਸੇਵਾ ਚੱਕ ਕੇ ਲਿਆਏ ਇਹਨਾਂ ਲੋਕਾਂ ਲਈ। ਇਸ ਤੋਂ ਵੱਡੀ ਸੇਵਾ ਹੋਰ ਕੋਈ ਨਹੀਂ ਹੋ ਸਕਦੀ। ਤੁਸੀਂ ਬਾਈ ਦੇ ਦਿਓ ਥੋੜ੍ਹੀ ਥੋੜ੍ਹੀ ਸੇਵਾ ਸਾਰਿਆਂ ਨੂੰ। ਇਹਦੇ ਉੱਪਰੋਂ ਇਹਨਾਂ ਨੂੰ ਕਿਰਾਏ ਕਿਰਾਏ ਵਾਸਤੇ ਪੈਸੇ ਦੇ ਦਿਓ, ਬਾਕੀ ਅਸੀਂ ਅਸੀਂ ਇਹਨਾਂ ਦੇ ਸ਼ੁਰੂ ਕਰਾਵਾਂਗੇ। ਭਾਜੀ ਇਹ ਵੰਡਵਾ ਕੇ ਕਰਾਇਓ, ਥੋੜ੍ਹੀ ਥੋੜ੍ਹੀ ਸੇਵਾ ਦੇ ਦਿਓ ਸਾਰਿਆਂ ਨੂੰ, ਕਿਉਂਕਿ ਮਰੀਜ਼ ਬਹੁਤ ਜ਼ਿਆਦਾ ਨੇ। ਤੁਸੀਂ ਦੇਖ ਸਕਦੇ ਹੋ ਪਿੱਛੇ ਹਰ ਬੰਦਾ ਆਪਣੀ ਆਪਣੀ ਪ੍ਰੋਬਲਮ ਲੈ ਕੇ ਆਇਆ ਹੋਇਆ। ਕਿਸੇ ਨੂੰ ਪੱਚੀ ਹਜ਼ਾਰ ਦੀ ਲੋੜ ਹੈ, ਕਿਸੇ ਨੂੰ ਪੰਜਾਹ ਹਜ਼ਾਰ ਦੀ ਲੋੜ ਹੈ, ਕਿਸੇ ਨੂੰ ਦਸ ਹਜ਼ਾਰ ਦੀ ਲੋੜ ਹੈ। ਤਾਂ ਸਾਨੂੰ ਇਹ ਹੁੰਦਾ ਕਿ ਚਲੋ ਥੋੜ੍ਹੀ ਥੋੜ੍ਹੀ ਸੇਵਾ ਸਾਰੇ ਕਰੂੰਗੇ ਯਾਰ, ਤਾਂ ਹੀ ਕੋਈ ਹੱਲ ਹੋਏਗਾ। ਇੱਦਾਂ ਇਕੱਲਾ ਮੇਰਾ ਵੀਡੀਓ ਪਾਉਣ ਨਾਲ ਤਾਂ ਕੋਈ ਹੱਲ ਹੋਣਾ ਨਹੀਂ। ਬਾਕੀ ਜ਼ਰੂਰ ਇੱਥੇ ਆਓ, ਵੀਡੀਓ ਨੂੰ ਸ਼ੇਅਰ ਕਰੋ, ਇਹ ਵੀ ਬੜੀ ਵੱਡੀ ਸੇਵਾ ਹੈ। ਇੱਕ ਇੱਕ ਲਾਈਕ ਤੁਹਾਡਾ, ਇੱਕ ਇੱਕ ਕਮੈਂਟ ਸਾਡੇ ਲਈ ਅਨਮੋਲ ਤੋਹਫਾ ਹੈ। ਇਸ ਵੀਡੀਓ ਨੂੰ ਵੀ ਅੱਗੇ ਵਾਇਰਲ ਕਰਿਓ ਕਿ ਅੱਗੇ ਬੜੇ ਮਰੀਜ਼ ਨੇ ਜਿਹੜੇ ਉਮੀਦਾਂ ਲੈ ਕੇ ਸਾਡੇ ਕੋਲ ਆਉਂਦੇ ਨੇ, ਇਹਨਾਂ ਦੀ ਹੈਲਪ ਲਈ ਜ਼ਰੂਰ ਅੱਗੇ ਆਇਓ। ਜਿਵੇਂ ਇਹ ਬਾਈ ਜੀ ਆਏ ਨੇ, ਉਵੇਂ ਤੁਸੀਂ ਵੀ ਆਪਣਾ ਪੰਜ ਸੌ ਹਜ਼ਾਰ ਰੁਪਏ ਲਿਆਉਣ ਲਈ ਤੇ ਸ਼ਰਮ ਨਾ ਕਰਿਓ ਤੇ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ।